ਮੈਂ ਇੱਕ ਵਿਧਵਾ ਸੀ ਅਤੇ ਮੈਂ ਚਾਹੁੰਦੀ ਸੀ ਕਿ ਮੇਰੇ ਦੇਵਰ ਨਾਲ ਮੇਰਾ ਵਿਆਹ ਹੋਵੇ, ਪਰ ਮੇਰੀ ਸੱਸ ਨੇ ਮੇਰੇ ਦੇਵਰ ਦਾ ਵਿਆਹ ਕਿਸੇ ਹੋਰ ਕਾਰੀਗਰ ਦੀ ਕੁੜੀ ਨਾਲ ਕਰਵਾ ਦਿੱਤਾ। ਮੇਰਾ ਦੇਵਰ ਅਮਰੀਕਾ ਤੋਂ ਡਾਕਟਰੀ ਦੀ ਡਿਗਰੀ ਲੈ ਕੇ ਆਇਆ ਸੀ ਅਤੇ ਮੈਨੂੰ ਯਕੀਨ ਸੀ ਕਿ ਉਹ ਉਸ ਨੂੰ ਤਲਾਕ ਦੇ ਦੇਵੇਗਾ, ਪਰ ਉਹ ਖੁਸ਼ੀ-ਖੁਸ਼ੀ ਆਪਣੀ ਪਤਨੀ ਦਾ ਹੱਥ ਫੜ ਕੇ ਕਮਰੇ ਵਿੱਚ ਲੈ ਗਿਆ। ਜਦੋਂ ਮੈਂ ਰਾਤ ਨੂੰ ਉਸ ਨੂੰ ਦੁੱਧ ਦੇਣ ਦੇ ਬਹਾਨੇ ਉਸ ਦੇ ਕਮਰੇ ਵਿੱਚ ਗਈ ਤਾਂ ਮੇਰੇ ਦੇਵਰ ਨੂੰ ਦੇਖ ਕੇ ਮੈਂ ਰੌਲਾ ਪਾਇਆ, ਕਿਉਂਕਿ ਮੇਰੇ ਵਿਆਹ ਤੋਂ ਛੇ ਮਹੀਨੇ ਬਾਅਦ ਹੀ ਮੇਰੇ ਪਤੀ ਦੀ ਮੌਤ ਹੋ ਗਈ ਸੀ। ਮੈਂ ਆਪਣੇ ਬਾਕੀ ਦੇ ਛੇ ਮਹੀਨੇ ਆਪਣੇ ਸਹੁਰਿਆਂ ਨਾਲ ਬਿਤਾਏ, ਜਿਸ ਤੋਂ ਬਾਅਦ ਮੇਰੇ ਮਾਤਾ-ਪਿਤਾ ਮੈਨੂੰ ਲੈਣ ਆਏ, ਪਰ ਮੈਂ ਉਹਨਾਂ ਨਾਲ ਨਹੀਂ ਗਈ ਕਿਉਂਕਿ ਮੈਂ ਉਹਨਾਂ 'ਤੇ ਬੋਝ ਨਹੀਂ ਬਣਨਾ ਚਾਹੁੰਦੀ ਸੀ। ਮੇਰੇ ਮਾਪਿਆਂ ਦੀ ਹਾਲਤ ਕੋਈ ਖਾਸ ਨਹੀਂ ਸੀ। ਉਹਨਾਂ ਨੇ ਬੜੀ ਮੁਸ਼ਕਿਲ ਨਾਲ ਮੇਰਾ ਵਿਆਹ ਕੀਤਾ। ਮੇਰੇ ਸਹੁਰੇ ਬਹੁਤ ਚੰਗੇ ਸਨ। ਮੇਰੀ ਸੱਸ ਦੇ ਸਿਰਫ ਦੋ ਪੁੱਤਰ ਅਤੇ ਇੱਕ ਧੀ ਸੀ। ਮੇਰਾ ਦੇਵਰ ਮੇਰੇ ਪਤੀ ਤੋਂ ਦੋ ਸਾਲ ਛੋਟਾ ਸੀ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਨੂੰ ਪਤਾ ਲੱਗਾ ਮੇਰੀ ਸੱਸ ਮੇਰਾ ਵਿਆਹ ਮੇਰੇ ਦੇਵਰ ਨਾਲ ਕਰ ਦੇਵੇਗੀ। ਇਸ ਲਈ ਮੈਂ ਉਸ ਦਾ ਦਿਲ ਜਿੱਤਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਮੈਂ ਘਰ ਦਾ ਕੰਮ ਖੁਦ ਕਰਦੀ ਸੀ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਸੱਸ ਦੇ ਪੈਰ ਦਬਾ ਦਿੰਦੀ ਸੀ। ਮੈਂ ਆਪਣੀ ਸੱਸ ਦੀ ਸੇਵਾ ਸਭ ਤੋਂ ਵੱਧ ਕਰ ਰਹੀ ਸੀ, ਕਿਉਂਕਿ ਮੈਂ ਸੋਚਿਆ ਸੀ ਕਿ ਉਸ ਨੂੰ ਇੱਕ ਵਾਰ ਫਿਰ ਮੈਂ ਆਪਣੀ ਨੂੰਹ ਦੇ ਰੂਪ ਵਿੱਚ ਇਸ ਘਰ ਵਿੱਚ ਲੈ ਕੇ ਆਉਂਗੀ। ਮੇਰੀ ਵਿਆਹੀ ਨਣਦ ਸਾਡੇ ਘਰ ਘੱਟ ਹੀ ਆਉਂਦੀ ਸੀ, ਕਿਉਂਕਿ ਉਸ ਦਾ ਵਿਆਹ ਬਹੁਤ ਅਮੀਰ ਘਰ ਵਿੱਚ ਕਰਵਾਇਆ ਸੀ। ਇਸੇ ਲਈ ਉਹ ਸਾਡੇ ਘਰ ਆਉਣਾ ਜ਼ਿਆਦਾ ਪਸੰਦ ਨਹੀਂ ਕਰਦੀ ਸੀ। ਉਸ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਸੀ ਅਤੇ ਉਹ ਉੱਥੇ ਬਹੁਤ ਖੁਸ਼ ਸੀ। ਪਰ ਜਦੋਂ ਵੀ ਮੇਰੀ ਨਣਦ ਆਉਂਦੀ ਤਾਂ ਮੈਂ ਉਸ ਦਾ ਪੂਰਾ ਧਿਆਨ ਰੱਖਦੀ। ਮੈਂ ਹਰ ਰੋਜ਼ ਉਸ ਦੇ ਮਨਪਸੰਦ ਖਾਣਾ ਬਣਾਉਂਦੀ ਸੀ ਅਤੇ ਉਸ ਦੇ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦੀ ਸੀ। ਇਸ ਕਰਕੇ ਮੇਰੀ ਸੱਸ ਹਮੇਸ਼ਾ ਮੇਰੇ ਨਾਲ ਖੁਸ਼ ਰਹਿੰਦੀ ਸੀ ਅਤੇ ਬਦਲੇ ਵਿੱਚ ਮੈਨੂੰ ਬਹੁਤ ਸਾਰੀਆਂ ਅਸੀਸਾਂ ਦਿੰਦੀ ਸੀ। ਉਹ ਕਹਿੰਦੀ ਸੀ ਕਿ ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ ਕਿ ਮੇਰੀ ਦੂਜੀ ਨੂੰਹ ਵੀ ਤੇਰੇ ਵਰਗੀ ਚੰਗੀ ਹੋਵੇ। ਤੂੰ ਮੇਰੇ ਲਈ ਮੇਰੀ ਧੀ ਵਰਗੀ ਹੈ। ਕੋਈ ਨੂੰਹ ਇੰਨੀ ਸੇਵਾ ਨਹੀਂ ਕਰਦੀ ਜਿੰਨੀ ਤੂੰ ਕਰਦੀ ਹੈ। ਮੈਨੂੰ ਉਸ ਦਾ ਦਿਲ ਜਿੱਤਣ ਲਈ ਕੁਝ ਵੀ ਕਰਨਾ ਪਿਆ, ਕਿਉਂਕਿ ਮੇਰੀ ਸੱਸ ਸਾਡੇ ਘਰ ਦੇ ਉੱਤੇ ਰਾਜ ਕਰਦੀ ਸੀ। ਸਭ ਉਸ ਦੀ ਮਰਜ਼ੀ ਅਨੁਸਾਰ ਹੁੰਦਾ ਸੀ। ਜੇ ਉਸ ਨੂੰ ਕਿਸੇ ਗੱਲ ਦਾ ਬੁਰਾ ਲੱਗਦਾ ਸੀ ਤਾਂ ਇਸ ਘਰ ਵਿੱਚ ਕੋਈ ਉਸ ਦਾ ਜ਼ਿਕਰ ਤੱਕ ਨਹੀਂ ਕਰਦਾ ਸੀ, ਕਿਉਂਕਿ ਮੇਰੀ ਸੱਸ ਸਭ ਕੁਝ ਸੀ ਅਤੇ ਸਾਡੇ ਘਰ ਤਾਂ ਇੱਕ ਪੰਛੀ ਵੀ ਆਪਣੇ ਆਪ ਉੱਡ ਨਹੀਂ ਸਕਦਾ ਸੀ। ਮੇਰੀ ਸੱਸ ਮੇਰੇ ਨਾਲ ਇੰਨੀ ਖੁਸ਼ ਸੀ ਕਿ ਮੈਨੂੰ ਵਿਸ਼ਵਾਸ ਸੀ ਕਿ ਉਹ ਮੇਰਾ ਵਿਆਹ ਮੇਰੇ ਦੇਵਰ ਨਾਲ ਕਰ ਦੇਵੇਗੀ। ਮੇਰਾ ਦੇਵਰ ਅਮਰੀਕਾ ਵਿੱਚ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਸੀ ਅਤੇ ਉਸ ਨੂੰ ਭਾਰਤ ਆਏ ਨੂੰ ਤਿੰਨ ਮਹੀਨੇ ਹੋਏ ਸਨ। ਪਰ ਮੈਂ ਮਨ ਹੀ ਮਨ ਬਹੁਤ ਖੁਸ਼ ਸੀ। ਹੁਣ ਇੱਕ ਵਾਰ ਫੇਰ ਇਹ ਘਰ ਮੇਰਾ ਹੋਣ ਵਾਲਾ ਸੀ ਅਤੇ ਮੈਂ ਇਸ ਘਰ ਦੀ ਮਾਲਕਿਨ ਬਣਨ ਵਾਲੀ ਸੀ, ਕਿਉਂਕਿ ਮੈਂ ਸਾਰੀ ਉਮਰ ਗਰੀਬੀ ਵਿੱਚ ਗੁਜ਼ਾਰੀ ਸੀ।
ਅਤੇ ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਸੁੱਖ ਕੀ ਹੈ। ਹੁਣ ਮੈਂ ਇਹ ਸਭ ਗਵਾਉਣਾ ਨਹੀਂ ਚਾਹੁੰਦੀ ਸੀ, ਕਿਉਂਕਿ ਮੇਰੇ ਸਹੁਰੇ ਬਹੁਤ ਅਮੀਰ ਸਨ। ਮੈਨੂੰ ਮੇਰਾ ਦੇਵਰ ਬਹੁਤ ਪਸੰਦ ਸੀ। ਉਹ ਬਹੁਤ ਸੋਹਣਾ ਵੀ ਸੀ ਅਤੇ ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਅਤੇ ਆਪਣੀ ਸੱਸ ਵਾਂਗ ਇਸ ਘਰ 'ਤੇ ਰਾਜ ਕਰਨਾ ਚਾਹੁੰਦੀ ਸੀ। ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਇਹ ਤਾਂ ਹੀ ਹੋ ਸਕਦਾ ਹੈ ਜੇ ਮੇਰਾ ਦੇਵਰ ਮੇਰੇ ਨਾਲ ਵਿਆਹ ਕਰਵਾ ਲਵੇ, ਕਿਉਂਕਿ ਮੇਰੀ ਸੱਸ ਹਮੇਸ਼ਾ ਮੇਰੀ ਗੱਲ ਸੁਣਦੀ ਸੀ ਅਤੇ ਮੈਂ ਹਰ ਗੱਲ ਵਿੱਚ ਉਸ ਦੀ ਸਲਾਹ ਲੈਂਦੀ ਸੀ। ਮੇਰਾ ਪਤੀ ਸਧਾਰਨ ਦਿਖਣ ਵਾਲਾ ਸੀ ਅਤੇ ਬਹੁਤ ਪੜ੍ਹਿਆ ਲਿਖਿਆ ਨਹੀਂ ਸੀ। ਉਸ ਦੇ ਕਿਸੇ ਵੀ ਰਿਸ਼ਤੇਦਾਰ ਨੇ ਉਸ ਨੂੰ ਬੇਟੀ ਨਹੀਂ ਦਿੱਤੀ, ਕਿਉਂਕਿ ਮੇਰੇ ਪਤੀ ਨੂੰ ਬਚਪਨ ਤੋਂ ਹੀ ਗੰਭੀਰ ਬਿਮਾਰੀ ਸੀ ਅਤੇ ਉਸ ਦੇ ਸਾਰੇ ਰਿਸ਼ਤੇਦਾਰਾਂ ਨੂੰ ਇਹ ਪਤਾ ਸੀ, ਪਰ ਮੈਨੂੰ ਨਹੀਂ। ਇਹ ਗੱਲ ਮੇਰੀ ਸੱਸ ਨੇ ਮੇਰੇ ਪਿਤਾ ਤੋਂ ਵੀ ਛੁਪਾ ਲਈ, ਕਿਉਂਕਿ ਉਹ ਜਾਣਦੇ ਸਨ ਕਿ ਜੇਕਰ ਉਸ ਦੀ ਧੀ ਦੇ ਪਰਿਵਾਰ ਵਾਲਿਆਂ ਨੂੰ ਉਸ ਦੀ ਬਿਮਾਰੀ ਬਾਰੇ ਪਤਾ ਲੱਗਾ ਤਾਂ ਉਹ ਆਪਣੀ ਬੇਟੀ ਦਾ ਹੱਥ ਕਦੇ ਨਹੀਂ ਦੇਣਗੇ। ਮੇਰੇ ਪਿਤਾ ਜੀ ਨੂੰ ਇਹ ਗੱਲ ਨਹੀਂ ਪਤਾ ਸੀ, ਇਸ ਲਈ ਜਦੋਂ ਉਸ ਨੇ ਮੇਰੇ ਵਿਆਹ ਲਈ ਹੱਥ ਮੰਗਿਆ ਤਾਂ ਮੇਰੇ ਪਿਤਾ ਜੀ ਨੇ ਤੁਰੰਤ ਹਾਂ ਕਰ ਦਿੱਤੀ ਅਤੇ ਕਿਹਾ, ਅਤੇ ਮੈਂ ਵਿਆਹ ਕਰਵਾ ਕੇ ਇਸ ਘਰ ਵਿੱਚ ਆ ਗਈ। ਪਰ ਕਿਸਮਤ ਵਿੱਚ ਜੋ ਲਿਖਿਆ ਸੀ ਉਸ ਨੂੰ ਕੋਈ ਨਹੀਂ ਟਾਲ ਸਕਦਾ। ਮੇਰੇ ਵਿਆਹ ਦੇ ਛੇ ਮਹੀਨੇ ਬਾਅਦ ਹੀ ਮੇਰੇ ਪਤੀ ਦੀ ਸਿਹਤ ਅਚਾਨਕ ਵਿਗੜ ਗਈ। ਮੇਰੀ ਸੱਸ ਨੇ ਮੇਰੇ ਪਤੀ ਦੇ ਇਲਾਜ 'ਤੇ ਕਾਫੀ ਪੈਸਾ ਖਰਚ ਕੀਤਾ। ਮੇਰੀ ਸੱਸ ਨੇ ਇਲਾਜ ਲਈ ਕਿਸੇ ਹੋਰ ਦੇਸ਼ ਜਾਣ ਦੀ ਤਿਆਰੀ ਵੀ ਕੀਤੀ, ਪਰ ਮੇਰੇ ਪਤੀ ਕੋਲ ਇੰਨਾ ਸਮਾਂ ਨਹੀਂ ਸੀ ਅਤੇ ਕੁਝ ਦਿਨਾਂ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਇੱਕ ਸਾਲ ਤੱਕ ਆਪਣੇ ਸਹੁਰੇ ਅਤੇ ਆਪਣੀ ਨਣਦ ਦੀ ਬਹੁਤ ਚੰਗੀ ਤਰ੍ਹਾਂ ਸੇਵਾ ਕੀਤੀ, ਪਰ ਉਸ ਦਿਨ ਮੈਨੂੰ ਬਹੁਤ ਦੁੱਖ ਹੋਇਆ ਜਦੋਂ ਮੇਰੀ ਸੱਸ ਨੇ ਕਿਹਾ, ਹੁਣ ਮੈਂ ਆਪਣੇ ਛੋਟੇ ਬੇਟੇ ਦਾ ਵਿਆਹ ਕਰਾਂਗੀ। ਮੈਂ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਮੈਂ ਤਿੰਨ ਰਾਤਾਂ ਤੱਕ ਨੌਕਰਾਣੀ ਵਾਂਗ ਉਸ ਦੀ ਸੇਵਾ ਕੀਤੀ, ਪਰ ਹੁਣ ਮੇਰੀ ਸਾਰੀ ਮਿਹਨਤ ਬੇਕਾਰ ਜਾਣ ਵਾਲੀ ਸੀ ਅਤੇ ਮੈਂ ਅਜਿਹਾ ਬਿਲਕੁਲ ਵੀ ਨਹੀਂ ਹੋਣ ਦੇਣਾ ਸੀ। ਇੱਕ ਵਾਰ ਮੈਂ ਅਤੇ ਮੇਰੀ ਸੱਸ ਮੰਦਰ ਵਿੱਚ ਦਰਸ਼ਨ ਲਈ ਗਏ ਤਾਂ ਅਸੀਂ ਇੱਕ ਮੁਟਿਆਰ ਨੂੰ ਦੇਖਿਆ ਜੋ ਨੇਤਰਹੀਣ ਸੀ, ਭੀਖ ਮੰਗ ਰਹੀ ਸੀ। ਉਸ ਨੂੰ ਦੇਖ ਕੇ ਮੇਰੀ ਸੱਸ ਬਹੁਤ ਚਿੰਤਿਤ ਹੋ ਗਈ ਅਤੇ ਉਸ ਕੋਲ ਬੈਠ ਕੇ ਪੁੱਛਣ ਲੱਗੀ ਕਿ ਕੀ ਹੋਇਆ, ਤੂੰ ਅੰਨ੍ਹੀ ਕਿਵੇਂ, ਹੁਣ ਤੁਸੀਂ ਕਿੱਥੇ ਰਹਿੰਦੇ ਹੋ? ਮੇਰੀ ਸੱਸ ਉਸ ਨਾਲ ਇਸ ਤਰ੍ਹਾਂ ਗੱਲ ਕਰ ਰਹੀ ਸੀ ਜਿਵੇਂ ਉਹ ਉਸ ਨੂੰ ਸ਼ੁਰੂ ਤੋਂ ਹੀ ਜਾਣਦੀ ਹੋਵੇ। ਮੈਂ ਸੋਚ ਰਹੀ ਸੀ ਕਿ ਮੇਰੀ ਸੱਸ ਭਿਖਾਰੀ ਕੋਲ ਬੈਠੀ ਸੀ ਅਤੇ ਉਸ ਨੂੰ ਕਿਵੇਂ ਜਾਣਦੀ ਸੀ। ਉਹ ਭਿਖਾਰੀ ਤੋਂ ਮਾਫ਼ੀ ਮੰਗ ਰਹੀ ਸੀ ਅਤੇ ਉਸ ਨੂੰ ਆਪਣੇ ਨਾਲ ਆਉਣ ਲਈ ਕਹਿ ਰਹੀ ਸੀ। ਭਿਖਾਰੀ ਔਰਤ ਉਸ ਨੂੰ ਕਹਿ ਰਹੀ ਸੀ ਕਿ ਹੁਣ ਮੈਂ ਤੁਹਾਡੇ ਨਾਲ ਨਹੀਂ ਆਵਾਂਗੀ, ਮੇਰੇ ਨਾਲ ਜੋ ਵੀ ਹੋਇਆ ਹੈ ਉਹ ਤੁਹਾਡੇ ਕਾਰਨ ਹੋਇਆ ਹੈ ਅਤੇ ਮੈਂ ਤੁਹਾਨੂੰ ਇਸ ਲਈ ਕਦੇ ਮਾਫ਼ ਨਹੀਂ ਕਰਾਂਗੀ। ਉਹ ਹੱਥ ਜੋੜ ਕੇ ਉਸ ਤੋਂ ਮਾਫ਼ੀ ਮੰਗ ਰਹੀ ਸੀ ਅਤੇ ਕਹਿ ਰਹੀ ਸੀ ਕਿ ਹੁਣ ਤੁਸੀਂ ਜੋ ਚਾਹੋਗੇ ਉਹ ਹੋਵੇਗਾ, ਹੁਣ ਤੁਹਾਡੀ ਹਰ ਇੱਛਾ ਪੂਰੀ ਹੋਵੇਗੀ, ਤੁਸੀਂ ਮੇਰੇ ਨਾਲ ਘਰ ਆਓ। ਅਤੇ ਉਹ ਅੰਨ੍ਹੀ ਭਿਖਾਰਨ ਨੂੰ ਆਪਣੇ ਨਾਲ ਘਰ ਲੈ ਆਈ। ਜਦੋਂ ਮੈਂ ਆਪਣੀ ਸੱਸ ਨੂੰ ਪੁੱਛਿਆ, ਤੁਸੀਂ ਇਸ ਅੰਨ੍ਹੀ ਭਿਖਾਰਨ ਨੂੰ ਆਪਣੇ ਨਾਲ ਘਰ ਕਿਉਂ ਲਿਆਏ ਹੋ ਅਤੇ ਇਹ ਕੌਣ ਹੈ? ਮੇਰੀ ਸੱਸ ਨੇ ਮੈਨੂੰ ਇੰਨਾ ਹੀ ਕਿਹਾ ਕਿ ਉਸ ਦਾ ਵਿਆਹ ਆਪਣੇ ਬੇਟੇ ਰਾਹੁਲ ਨਾਲ ਕਰਨ ਜਾ ਰਹੀ ਹਾਂ। ਮੇਰੀ ਸੱਸ ਨੇ ਇਹ ਕਹਿ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਕੱਢ ਲਈ, ਕਿਉਂਕਿ ਮੈਂ ਜੋ ਸੁਪਨਾ ਦੇਖਿਆ ਸੀ ਉਹ ਹੁਣ ਟੁੱਟਦਾ ਹੋਇਆ ਨਜ਼ਰ ਆ ਰਿਹਾ ਸੀ। ਇਹ ਕਹਿਣ ਤੋਂ ਬਾਅਦ ਉਸ ਨੇ ਅੱਗੇ ਕਿਹਾ ਕਿ ਕੋਈ ਵੀ ਮੈਨੂੰ ਇਸ ਬਾਰੇ ਦੁਬਾਰਾ ਨਹੀਂ ਪੁੱਛੇਗਾ। ਮੈਂ ਆਪਣੀ ਸੱਸ ਦੀਆਂ ਇਹਨਾਂ ਸਾਰੀਆਂ ਗੱਲਾਂ ਤੋਂ ਹੈਰਾਨ ਸੀ। ਉਹ ਆਪਣੇ ਡਾਕਟਰ ਪੁੱਤਰ ਦਾ ਵਿਆਹ ਭਿਖਾਰਨ ਕੁੜੀ ਨਾਲ ਕਿਵੇਂ ਕਰ ਸਕਦੀ ਸੀ? ਮੈਂ ਚੰਗੀ ਤਰ੍ਹਾਂ ਜਾਣਦੀ ਸੀ, ਮੇਰਾ ਦਿਓਰ ਉਸ ਭਿਖਾਰਨ ਨੂੰ ਦੇਖਦੇ ਹੀ ਉਸ ਦਾ ਗਲਾ ਘੁੱਟ ਦੇਵੇਗਾ, ਕਿਉਂਕਿ ਉਹ ਅਮਰੀਕਾ ਵਿੱਚ ਪੜ੍ਹਦਾ ਸੀ ਅਤੇ ਕੁਝ ਖਾਸ ਕਰਨ ਵਿੱਚ ਦਿਲਚਸਪੀ ਰੱਖਦਾ ਸੀ। ਉਹ ਕਿਸੇ ਅੰਧੀ ਅਤੇ ਭਿਖਾਰਨ ਕੁੜੀ ਨਾਲ ਵਿਆਹ ਕਿਵੇਂ ਕਰ ਸਕਦਾ ਸੀ? ਮੈਂ ਆਪਣੀ ਸੱਸ ਦੇ ਵਿਹਾਰ ਤੋਂ ਹੈਰਾਨ ਸੀ। ਥੋੜ੍ਹੇ ਦਿਨਾਂ ਵਿੱਚ ਹੀ ਮੇਰਾ ਦਿਓਰ ਇੰਡੀਆ ਵਾਪਸ ਆ ਗਿਆ ਅਤੇ ਮੇਰੀ ਸੱਸ ਨੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਮੇਰੀ ਸੱਸ ਨੇ ਮੇਰੇ ਦੇਵਰ ਨੂੰ ਵਿਆਹ ਬਾਰੇ ਦੱਸਿਆ ਸੀ, ਪਰ ਉਸ ਨੇ ਇਹ ਨਹੀਂ ਦੱਸਿਆ ਸੀ ਕਿ ਉਸ ਦੇ ਲਈ ਕਿਹੜੀ ਕੁੜੀ ਚੁਣੀ ਹੈ। ਉਹ ਅੰਨ੍ਹੀ ਹੈ। ਮੈਂ ਆਪਣੇ ਦੇਵਰ ਨੂੰ ਦੱਸਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਤੁਹਾਡੀ ਮਾਂ ਨੇ ਤੁਹਾਡੇ ਲਈ ਅੰਨ੍ਹੀ ਭਿਖਾਰਨ ਚੁਣੀ ਹੈ, ਪਰ ਮੈਨੂੰ ਇਹ ਵੀ ਕਿਹਾ ਗਿਆ ਸੀ ਕਿ ਰਾਹੁਲ ਨੂੰ ਇਸ ਬਾਰੇ ਪਤਾ ਨਹੀਂ ਹੋਣਾ ਚਾਹੀਦਾ ਉਸ ਦਾ ਵਿਆਹ ਕਿਸ ਨਾਲ ਹੋ ਰਿਹਾ ਹੈ। ਜਦੋਂ ਵਿਆਹ ਦਾ ਸਮਾਂ ਆਇਆ ਤਾਂ ਮੇਰਾ ਦੇਵਰ ਕੁੜੀ ਨੂੰ ਦੇਖ ਕੇ ਬਹੁਤ ਖੁਸ਼ ਹੋਇਆ, ਪਰ ਮੈਂ ਇਹ ਦੇਖ ਕੇ ਹੈਰਾਨ ਰਹਿ ਗਈ, ਅੰਨ੍ਹੀ ਕੁੜੀ ਨੂੰ ਦੇਖ ਕੇ ਮੇਰਾ ਦੇਵਰ ਇੰਨਾ ਖੁਸ਼ ਕਿਉਂ ਹੋਇਆ? ਮੇਰੀ ਬੇਚੈਨੀ ਵੱਧਦੀ ਜਾ ਰਹੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੇਰੇ ਦੇਵਰ ਨੇ ਇੱਕ ਅੰਨ੍ਹੀ ਕੁੜੀ ਨਾਲ ਵਿਆਹ ਕਰ ਲਿਆ ਅਤੇ ਆਪਣੀ ਪਤਨੀ ਦਾ ਹੱਥ ਫੜ ਕੇ ਮੇਰੇ ਸਾਹਮਣੇ ਕਮਰੇ ਵਿੱਚ ਲੈ ਗਿਆ, ਪਰ ਮੇਰੇ ਸਾਰੇ ਸੁਪਨੇ ਚਕਨਾਚੂਰ ਹੋ ਗਏ। ਮੇਰੀ ਸੱਸ ਨੇ ਮੈਨੂੰ ਕਿਹਾ ਕਿ ਤੇਰੇ ਦੇਵਰ ਅਤੇ ਦੇਵਰਾਣੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੁਹਾਨੂੰ ਨਿਭਾਉਣੀਆਂ ਪੈਣਗੀਆਂ, ਕਿਉਂਕਿ ਉਹ ਅੰਨ੍ਹੀ ਹੈ ਅਤੇ ਕੁਝ ਨਹੀਂ ਦੇਖ ਸਕਦੀ। ਇਸ ਲਈ ਮੈਂ ਉਹਨਾਂ ਦੇ ਖਾਣ ਪੀਣ ਦੀ ਹਰ ਚੀਜ਼ ਲਈ ਜ਼ਿੰਮੇਦਾਰ ਹਾਂ ਅਤੇ ਮੈਂ ਇਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦੀ ਸੀ। ਪਹਿਲਾਂ ਮੈਂ ਆਪਣੀ ਸੱਸ ਦੀ ਬਹੁਤ ਸੇਵਾ ਕੀਤੀ ਅਤੇ ਹੁਣ ਆਪਣੀ ਛੋਟੀ ਦੇਵਰਾਣੀ ਦੀ ਸੇਵਾ ਕਰਨ ਦਾ ਸਮਾਂ ਆ ਗਿਆ ਸੀ। ਮੈਂ ਹਿੰਮਤ ਰੱਖੀ ਅਤੇ ਆਪਣੀ ਸੱਸ ਨਾਲ ਇਸ ਬਾਰੇ ਗੱਲ ਕਰਨ ਦਾ ਫੈਸਲਾ ਕੀਤਾ। ਮੈਂ ਆਪਣੀ ਸੱਸ ਦੇ ਕਮਰੇ ਵਿੱਚ ਚਲੀ ਗਈ। ਮੈਂ ਆਪਣੀ ਸੱਸ ਨੂੰ ਕਿਹਾ, ਤੁਸੀਂ ਮੇਰੇ ਬਾਰੇ ਕੀ ਸੋਚਿਆ ਹੈ? ਕਦੋਂ ਤੱਕ ਮੈਨੂੰ ਨੌਕਰਾਣੀ ਬਣਾ ਕੇ ਰੱਖੋਗੇ? ਪਹਿਲਾਂ ਸਿਰਫ ਤੂੰ ਹੀ ਸੀ ਅਤੇ ਹੁਣ ਮੇਰੇ ਸਿਰ 'ਤੇ ਇੱਕ ਅੰਨ੍ਹੀ ਕੁੜੀ ਬਿਠਾ ਦਿੱਤੀ ਹੈ। ਤੂੰ ਮੇਰੇ ਪਤੀ ਦੀ ਮਾਤਾ ਹੈ, ਇਸ ਲਈ ਮੈਂ ਪੂਰੇ ਦਿਲ ਨਾਲ ਤੇਰੀ ਸੇਵਾ ਕੀਤੀ, ਪਰ ਮੈਂ ਉਹ ਅੰਨ੍ਹੀ ਭਿਖਾਰਨ ਦੀ ਸੇਵਾ ਨਹੀਂ ਕਰ ਸਕਦੀ। ਮੇਰੀ ਸੱਸ ਨੇ ਕਿਹਾ, ਤੁਸੀਂ ਮੇਰੇ ਕੋਲ ਆਓ ਅਤੇ ਤੁਹਾਨੂੰ ਦੱਸਦੀ ਹਾਂ ਕਿ ਅਸਲ ਵਿੱਚ ਉਹ ਕੌਣ ਹੈ। ਨਾਲ ਮੈਨੂੰ ਆਪਣੀ ਸੱਸ ਨਾਲ ਗੱਲ ਕਰਨਾ ਚੰਗਾ ਨਹੀਂ ਲੱਗ ਰਿਹਾ ਸੀ। ਮੇਰਾ ਦਿਲ ਉਸ ਕੋਲ ਬੈਠਣ ਨੂੰ ਤਿਆਰ ਨਹੀਂ ਸੀ। ਮੈਂ ਬਸ ਇਸ ਘਰ ਨੂੰ ਛੱਡਣਾ ਚਾਹੁੰਦੀ ਸੀ। ਮੈਂ ਆਪਣੀਆਂ ਸਾਰੀਆਂ ਯੋਜਨਾਵਾਂ ਤੋਂ ਫੇਲ ਹੋ ਚੁੱਕੀ ਸੀ।
ਅਤੇ ਮੈਂ ਉਸ ਤੋਂ ਕੁਝ ਵੀ ਨਹੀਂ ਸੁਣਨਾ ਚਾਹੁੰਦੀ ਸੀ, ਪਰ ਮੈਂ ਅਜਿਹਾ ਨਹੀਂ ਕਰ ਸਕੀ। ਮੈਨੂੰ ਅਣਜਾਣੇ ਵਿੱਚ ਉਸ ਦੇ ਕੋਲ ਬੈਠਣਾ ਪਿਆ। ਮੇਰੀ ਸੱਸ ਨੇ ਕਿਹਾ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਰਾਹੁਲ ਅਮਰੀਕਾ ਨਹੀਂ ਗਿਆ ਸੀ। ਉਸ ਨੇ ਮੈਨੂੰ ਦੱਸਿਆ ਕਿ ਉਹ ਨੀਤੂ ਨੂੰ ਪਿਆਰ ਕਰਦਾ ਹੈ ਜੋ ਗਲੀ ਵਿੱਚ ਰਹਿੰਦੀ ਹੈ ਅਤੇ ਉਹ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਨ। ਰਾਹੁਲ ਹਮੇਸ਼ਾ ਮੈਨੂੰ ਕਹਿੰਦਾ ਸੀ ਕਿ ਤੂੰ ਉਸ ਕੁੜੀ ਦੇ ਘਰ ਜਾ ਕੇ ਉਸ ਦਾ ਹੱਥ ਮੰਗਣਾ ਹੈ, ਪਰ ਮੈਨੂੰ ਰਾਹੁਲ ਦੀ ਕਹਾਣੀ ਬਿਲਕੁਲ ਵੀ ਪਸੰਦ ਨਹੀਂ ਆਈ ਕਿਉਂਕਿ ਉਹ ਬਹੁਤ ਗਰੀਬ ਸਨ ਅਤੇ ਮੈਂ ਚਾਹੁੰਦੀ ਸੀ ਕਿ ਰਾਹੁਲ ਦਾ ਵਿਆਹ ਬਹੁਤ ਅਮੀਰ ਘਰ ਵਿੱਚ ਹੋਵੇ। ਰਾਹੁਲ ਨੇ ਮੈਨੂੰ ਬਹੁਤ ਸਮਝਾਇਆ ਕਿ ਪੈਸੇ ਦਾ ਕਿਸੇ ਵਿਅਕਤੀ ਦੀ ਖੁਸ਼ੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਮੈਨੂੰ ਇਹ ਗੱਲ ਸਮਝ ਨਹੀਂ ਆਈ। ਮੈਂ ਲੜਕੀ ਦੇ ਮਾਤਾ-ਪਿਤਾ ਦੇ ਘਰ ਗਈ ਅਤੇ ਉਹਨਾਂ ਨੂੰ ਕਿਹਾ ਕਿ ਉਹ ਆਪਣੀ ਧੀ ਨੂੰ ਸਮਝਾਉਣ ਕਿ ਉਹ ਉੱਥੇ ਹੀ ਰਹੇ, ਮੇਰੇ ਪੁੱਤਰ ਤੋਂ ਦੂਰ ਹੀ ਰਹੇ, ਤਾਂ ਇਹ ਤੁਹਾਡੇ ਲਈ ਚੰਗਾ ਹੋਵੇਗਾ। ਮੈਂ ਤੁਹਾਡੇ ਵਰਗੇ ਲੋਕਾਂ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ। ਤੇਰੀ ਧੀ ਦੀ ਨਜ਼ਰ ਮੇਰੇ ਪੁੱਤਰ ਦੇ ਪੈਸਿਆਂ 'ਤੇ ਹੈ, ਇਸੇ ਲਈ ਤੇਰੀ ਧੀ ਨੇ ਮੇਰੇ ਪੁੱਤਰ ਨੂੰ ਪਿਆਰ ਦੇ ਜਾਲ 'ਚ ਫਸਾ ਲਿਆ ਹੈ। ਜੋ ਤੁਸੀਂ ਸੋਚਦੇ ਹੋ ਉਹ ਮੈਂ ਬਿਲਕੁਲ ਨਹੀਂ ਹੋਣ ਦੇਵਾਂਗੀ। ਬੱਚੀ ਦੀ ਮਾਂ ਰੋਂਦੇ ਹੋਏ ਦੱਸ ਰਹੀ ਸੀ ਕਿ ਅਸੀਂ ਕਿ ਅਸੀਂ ਧੀ ਨੂੰ ਅਜਿਹਾ ਕੁਝ ਨਹੀਂ ਕਿਹਾ। ਅਸੀਂ ਗਰੀਬ ਹਾਂ ਪਰ ਇੱਜ਼ਤਦਾਰ ਹਾਂ। ਜੇ ਤੂੰ ਇੱਥੇ ਆ ਕੇ ਇਸ ਤਰ੍ਹਾਂ ਬੋਲਿਆ ਤਾਂ ਸਮਾਜ ਵਿੱਚ ਸਾਡਾ ਨਾਮ ਖਰਾਬ ਹੋ ਜਾਵੇਗਾ। ਕਿਰਪਾ ਕਰਕੇ ਇੱਥੋਂ ਚਲੇ ਜਾਓ। ਨੀਤੂ ਦੀ ਮਾਂ ਨੇ ਕਿਹਾ, ਤੁਹਾਨੂੰ ਕਿਹਾ ਕਿ ਇਸ ਤੋਂ ਬਾਅਦ ਮੈਂ ਉਸ ਨੂੰ ਕਦੇ ਵੀ ਤੁਹਾਡੇ ਪੁੱਤਰ ਨੂੰ ਮਿਲਣ ਨਹੀਂ ਦੇਵਾਂਗੀ। ਜਦੋਂ ਅਸੀਂ ਉਸ ਦੇ ਘਰ ਡਰਾਮਾ ਕਰਕੇ ਘਰ ਆ ਰਹੇ ਸੀ ਤਾਂ ਉਸ ਦੇ ਘਰ ਦੇ ਬਾਹਰ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਸਨ ਅਤੇ ਸਾਰਿਆਂ ਨੂੰ ਇਸ ਬਾਰੇ ਪਤਾ ਲੱਗਾ। ਨੀਤੂ ਦੀ ਮਾਂ ਦਾ ਸਿਰ ਸ਼ਰਮ ਨਾਲ ਝੁਕ ਗਿਆ। ਉਹ ਬਹੁਤ ਰੋ ਰਹੀ ਸੀ। ਜਦੋਂ ਮੈਂ ਘਰ ਆਈ ਤਾਂ ਰਾਹੁਲ ਨਾਲ ਬਿਲਕੁਲ ਵੀ ਗੱਲ ਨਹੀਂ ਕੀਤੀ। ਜਦੋਂ ਮੈਂ ਉਸ ਨੂੰ ਰਾਤ ਦੇ ਖਾਣੇ ਲਈ ਬੁਲਾਇਆ ਤਾਂ ਉਸ ਨੇ ਨਾਂਹ ਕਰ ਦਿੱਤੀ। ਉਹ ਨੀਤੂ ਦੀ ਬੇਇੱਜ਼ਤੀ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ ਸੀ, ਕਿਉਂਕਿ ਪਹਿਲਾਂ ਕਦੇ ਅਜਿਹਾ ਨਹੀਂ ਹੋਇਆ ਸੀ ਕਿ ਰਾਹੁਲ ਨੇ ਮੇਰੇ ਨਾਲ ਗੱਲ ਨਾ ਕੀਤੀ ਹੋਵੇ। ਰਾਹੁਲ ਬੜਾ ਅਣਜਾਣ ਮੁੰਡਾ ਸੀ। ਜਦੋਂ ਮੈਂ ਉਸ ਨੂੰ ਬੁਲਾਇਆ ਤਾਂ ਉਹ ਦੌੜਦਾ ਹੋਇਆ ਆ ਜਾਂਦਾ ਸੀ ਅਤੇ ਇਹ ਸਭ ਇਸ ਲਈ ਹੋਇਆ ਕਿਉਂਕਿ ਨੀਤੂ ਨੇ ਰਾਹੁਲ ਨੂੰ ਫੋਨ ਕਰਕੇ ਸਾਰੀ ਸੱਚਾਈ ਦੱਸ ਦਿੱਤੀ ਸੀ। ਅਗਲੀ ਸਵੇਰ ਜਦੋਂ ਰਾਹੁਲ ਘਰ ਤੋਂ ਬਾਹਰ ਜਾ ਰਿਹਾ ਸੀ ਤਾਂ ਮੈਂ ਉਸ ਨੂੰ ਪੁੱਛਿਆ ਕਿ ਉਹ ਕਿੱਥੇ ਜਾ ਰਿਹਾ ਹੈ, ਤਾਂ ਉਸ ਨੇ ਕਿਹਾ ਕਿ ਉਹ ਨੀਤੂ ਨੂੰ ਮਿਲਣ ਲਈ ਉਸ ਦੇ ਘਰ ਜਾ ਰਿਹਾ ਹੈ। ਮੈਂ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਨੀਤੂ ਸਿਰਫ ਤੁਹਾਡੇ ਪੈਸਿਆਂ ਦੀ ਪਰਵਾਹ ਕਰਦੀ ਹੈ ਅਤੇ ਮੈਂ ਤੁਹਾਡੇ ਦੋਹਾਂ ਦੇ ਵਿਆਹ ਕਦੇ ਨਹੀਂ ਕਰਾਂਗੀ। ਰਾਹੁਲ ਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ ਅਤੇ ਘਰੋਂ ਨਿਕਲ ਗਿਆ। ਕੁਝ ਸਮੇਂ ਬਾਅਦ ਜਦੋਂ ਉਹ ਦੁਬਾਰਾ ਘਰ ਆਇਆ ਤਾਂ ਉਹ ਉੱਚੀ-ਉੱਚੀ ਰੋ ਰਿਹਾ ਸੀ। ਜਦੋਂ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਦੇਖਿਆ ਕਿ ਉਸ ਨੇ ਸਾਰਾ ਸਮਾਨ ਖਿਲਾਰ ਦਿੱਤਾ ਸੀ। ਮੈਂ ਕਈ ਵਾਰ ਉਸ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ, ਪਰ ਉਸ ਨੇ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ ਅਤੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਉਸ ਨੇ ਪੂਰਾ ਦਿਨ ਖਾਣਾ ਵੀ ਨਹੀਂ ਖਾਧਾ ਅਤੇ ਮੈਂ ਰਾਹੁਲ ਦੇ ਆਪਣੇ ਪ੍ਰਤੀ ਵਿਵਹਾਰ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਉਸ ਦੀ ਮਾਂ ਸੀ, ਪਰ ਮੈਂ ਉਸ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕੀਤਾ ਸੀ। ਮੇਰਾ ਵੱਡਾ ਪੁੱਤਰ ਬਚਪਨ ਤੋਂ ਹੀ ਬਿਮਾਰ ਸੀ ਅਤੇ ਮੈਂ ਆਪਣੇ ਦੂਜੇ ਪੁੱਤਰ ਨੂੰ ਗਵਾਉਣਾ ਨਹੀਂ ਚਾਹੁੰਦੀ ਸੀ। ਮੈਂ ਨੀਤੂ ਅਤੇ ਉਸ ਦੇ ਪਰਿਵਾਰ ਨੂੰ ਇਸ ਪਿੰਡ ਤੋਂ ਬਾਹਰ ਕੱਢਣ ਲਈ ਕੁਝ ਵੀ ਕਰਨਾ ਚਾਹੁੰਦੀ ਸੀ, ਕਿਉਂਕਿ ਮੈਂ ਸੋਚਿਆ ਸੀ ਕਿ ਜੇਕਰ ਉਸ ਨੇ ਇਹ ਪਿੰਡ ਛੱਡ ਦਿੱਤਾ ਤਾਂ ਰਾਹੁਲ ਉਸ ਨੂੰ ਭੁੱਲ ਜਾਵੇਗਾ ਅਤੇ ਸਭ ਕੁਝ ਠੀਕ ਹੋ ਜਾਵੇਗਾ। ਉਸ ਦਿਨ ਰਾਹੁਲ ਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ ਅਤੇ ਮੈਂ ਨੀਤੂ ਦੇ ਘਰ ਵਾਪਸ ਚਲੀ ਗਈ। ਮੈਂ ਨੀਤੂ ਦੇ ਮਾਪਿਆਂ ਨੂੰ ਪੁੱਛਿਆ ਕਿ ਤੁਸੀਂ ਇਹ ਪਿੰਡ ਛੱਡ ਕੇ ਜਾਣ ਦੇ ਬਦਲੇ ਵਿੱਚ ਤੁਸੀਂ ਜਿੰਨੇ ਪੈਸੇ ਕਹੋ ਦੇਣ ਲਈ ਤਿਆਰ ਹਾਂ, ਬਸ ਨੀਤੂ ਨੂੰ ਕਹੋ ਕਿ ਮੇਰੇ ਬੇਟੇ ਨੂੰ ਛੱਡ ਕੇ ਉਸ ਦੀ ਜ਼ਿੰਦਗੀ ਤੋਂ ਬਾਹਰ ਚਲੀ ਜਾਵੇ। ਉਦੋਂ ਹੀ ਨੀਤੂ ਕਮਰੇ ਤੋਂ ਬਾਹਰ ਆਈ ਅਤੇ ਕਿਹਾ, ਚਿੰਤਾ ਨਾ ਕਰੋ, ਮੈਂ ਤੁਹਾਡੇ ਬੇਟੇ ਨੂੰ ਦੁਬਾਰਾ ਕਦੇ ਨਹੀਂ ਦੇਖਾਂਗੀ। ਅੱਜ ਵੀ ਉਹ ਮੈਨੂੰ ਮਿਲਣ ਆਇਆ ਅਤੇ ਮੈਂ ਉਸ ਨੂੰ ਵਾਪਸ ਭੇਜ ਦਿੱਤਾ। ਮੈਂ ਉਸ ਨਾਲ ਸਾਰੇ ਰਿਸ਼ਤੇ ਹਮੇਸ਼ਾ ਲਈ ਖਤਮ ਕਰ ਦਿੱਤੇ ਹਨ ਅਤੇ ਸਾਨੂੰ ਤੁਹਾਡੇ ਪੈਸੇ ਨਹੀਂ ਚਾਹੀਦੇ। ਅਸੀਂ ਪਹਿਲਾਂ ਹੀ ਇਸ ਪਿੰਡ ਨੂੰ ਛੱਡਣ ਦਾ ਫੈਸਲਾ ਕਰ ਲਿਆ ਹੈ। ਤੁਸੀਂ ਆਪਣੇ ਬੇਟੇ ਨੂੰ ਸਮਝਾਓ ਕਿ ਸਾਡੇ ਪਿੱਛੇ ਨਾ ਆਵੇ। ਉਹ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਜੇ ਮੈਂ ਵਿਆਹ ਕਰਾਂਗਾ ਤਾਂ ਸਿਰਫ ਤੁਹਾਡੇ ਨਾਲ ਹੀ ਕਰਾਂਗਾ, ਪਰ ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਨਾਲ ਕਦੇ ਵਿਆਹ ਨਹੀਂ ਕਰਾਂਗੀ, ਕਿਉਂਕਿ ਮੈਨੂੰ ਪਤਾ ਸੀ ਕਿ ਤੂੰ ਅਜਿਹਾ ਕਦੇ ਨਹੀਂ ਹੋਣ ਦੇਵੇਂਗੀ। ਤੂੰ ਆਪਣੇ ਬੱਚੇ ਦੀ ਖੁਸ਼ੀ ਤੋਂ ਜ਼ਿਆਦਾ ਉਹ ਪੈਸੇ ਅਤੇ ਐਸ਼ੋ ਆਰਾਮ ਦੀਆਂ ਚੀਜ਼ਾਂ ਵਿੱਚ ਦਿਲਚਸਪੀ ਰੱਖਦੀ ਸੀ। ਤੁਸੀਂ ਆਪਣੇ ਬੇਟੇ ਦੀ ਖੁਸ਼ੀ ਦੀ ਪਰਵਾਹ ਨਹੀਂ ਕਰਦੇ ਅਤੇ ਤੁਹਾਡਾ ਪੁੱਤਰ ਹਮੇਸ਼ਾ ਮੈਨੂੰ ਕਹਿੰਦਾ ਸੀ ਕਿ ਮੇਰੀ ਮਾਂ ਨੂੰ ਸਮਝਾਉਣਾ ਮੇਰੀ ਜ਼ਿੰਮੇਵਾਰੀ ਹੈ। ਉਸ ਦੀ ਚਿੰਤਾ ਨਾ ਕਰੋ, ਉਹ ਮੇਰੀ ਮਾਂ ਹੈ ਅਤੇ ਉਹ ਬਥੇਰੇ। ਨੀਤੂ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਇਹ ਸਭ ਰਾਹੁਲ ਗਲਤ ਸੋਚ ਰਿਹਾ ਹੈ। ਉਸ ਦੀ ਮਾਂ ਨੂੰ ਆਪਣੇ ਪੁੱਤਰ ਦੀ ਖੁਸ਼ੀ ਪਸੰਦ ਨਹੀਂ ਹੈ। ਉਸ ਸਮੇਂ ਮੈਂ ਨੀਤੂ ਨੂੰ ਕਿਹਾ, ਤੁਹਾਨੂੰ ਮੈਨੂੰ ਕੁਝ ਸਮਝਾਉਣ ਦੀ ਜ਼ਰੂਰਤ ਨਹੀਂ ਹੈ ਅਤੇ ਜਿੰਨੀ ਜਲਦੀ ਹੋ ਸਕੇ ਸ਼ਹਿਰ ਛੱਡ ਦਿਓ। ਜਦੋਂ ਮੈਂ ਘਰ ਆਈ ਤਾਂ ਰਾਹੁਲ ਬਿਮਾਰ ਸੀ ਅਤੇ ਰੋ ਰਿਹਾ ਸੀ। ਮੈਂ ਸੋਚਿਆ ਕਿ ਇਹ ਕੁਝ ਦਿਨ ਚੱਲਦਾ ਰਹੇਗਾ ਅਤੇ ਫਿਰ ਉਹ ਨੀਤੂ ਨੂੰ ਭੁੱਲ ਜਾਵੇਗਾ, ਪਰ ਕੁਝ ਨਹੀਂ ਹੋਇਆ।
ਰਾਹੁਲ ਦੀ ਸਿਹਤ ਦਿਨੋਂ-ਦਿਨ ਵਿਗੜਦੀ ਜਾ ਰਹੀ ਸੀ। ਉਸ ਨੇ ਖਾਣਾ-ਪੀਣਾ ਸਭ ਕੁਝ ਛੱਡ ਦਿੱਤਾ ਸੀ। ਇੱਕ ਦਿਨ ਉਹ ਬੇਹੋਸ਼ ਹੋ ਕੇ ਹੇਠਾਂ ਡਿੱਗ ਪਿਆ। ਨੀਤੂ ਦਾ ਨਾਂ ਹੀ ਲੈ ਰਿਹਾ ਸੀ। ਮੈਨੂੰ ਅਹਿਸਾਸ ਹੋਇਆ ਕਿ ਜੇ ਮੈਂ ਨੀਤੂ ਦਾ ਵਿਆਹ ਰਾਹੁਲ ਨਾਲ ਕਰਵਾ ਦਿੱਤਾ ਹੁੰਦਾ ਤਾਂ ਚੰਗਾ ਹੁੰਦਾ। ਘੱਟੋ-ਘੱਟ ਮੇਰੇ ਪੁੱਤਰ ਦੀ ਇਹ ਹਾਲਤ ਨਹੀਂ ਹੁੰਦੀ। ਉਸ ਦਿਨ ਰਾਹੁਲ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜਦੋਂ ਉਸ ਨੂੰ ਹੋਸ਼ ਆਈ ਤਾਂ ਉਹ ਰੋਂਦੇ ਹੋਏ ਕਹਿ ਰਿਹਾ ਸੀ, ਮਾਂ, ਮੈਂ ਨੀਤੂ ਨੂੰ ਮਿਲਣਾ ਹੈ। ਕੁਝ ਵੀ ਕਰ ਲਿਓ, ਪਰ ਉਸ ਨੂੰ ਇੱਕ ਵਾਰ ਮਿਲਾ ਦਿਓ। ਉਹ ਮੈਨੂੰ ਮਿਲਣਾ ਨਹੀਂ ਚਾਹੁੰਦੀ। ਮੈਂ ਇੱਕ ਵਾਰ ਉਸ ਨੂੰ ਮਿਲਣ ਵੀ ਗਿਆ ਸੀ, ਪਰ ਉਸ ਨੇ ਮੇਰੇ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ। ਉਹ ਮੈਨੂੰ ਮਿਲਣ ਤੋਂ ਇਨਕਾਰ ਕਰ ਰਹੀ ਸੀ। ਰਾਹੁਲ ਨੂੰ ਨਹੀਂ ਪਤਾ ਸੀ ਕਿ ਮੈਂ ਉਸ ਨੂੰ ਇਸ ਪਿੰਡ ਵਿੱਚੋਂ ਕੱਢ ਦਿੱਤੀ ਸੀ। ਰਾਹੁਲ ਕਹਿ ਰਿਹਾ ਸੀ ਕਿ ਉਸੇ ਦਿਨ ਉਹ ਨੀਤੂ ਨੂੰ ਮਿਲਣ ਗਿਆ ਸੀ ਅਤੇ ਉਸੇ ਰਾਤ ਉਹ ਸ਼ਹਿਰ ਛੱਡ ਕੇ ਚਲੇ ਗਏ ਸਨ। ਮੈਂ ਰਾਹੁਲ ਨੂੰ ਸਮਝਾਇਆ ਕਿ ਪਹਿਲਾਂ ਤੂੰ ਠੀਕ ਹੋ ਜਾ, ਠੀਕ ਹੋਣ ਤੋਂ ਬਾਅਦ ਮੈਂ ਤੁਰੰਤ ਨੀਤੂ ਦੇ ਘਰ ਜਾਵਾਂਗੀ ਅਤੇ ਉਸ ਦਾ ਵਿਆਹ ਲਈ ਹੱਥ ਮੰਗਾਂਗੀ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਤੇਰਾ ਵਿਆਹ ਨੀਤੂ ਨਾਲ ਹੀ ਕਰਾ ਦੇਵਾਂਗੀ। ਮੇਰੀ ਗੱਲ ਸੁਣ ਕੇ ਰਾਹੁਲ ਬਹੁਤ ਖੁਸ਼ ਹੋ ਗਿਆ ਅਤੇ ਕੁਝ ਹੀ ਦਿਨਾਂ ਵਿੱਚ ਬਿਲਕੁਲ ਠੀਕ ਹੋ ਗਿਆ। ਜਦੋਂ ਅਸੀਂ ਦੁਬਾਰਾ ਘਰ ਆਏ ਤਾਂ ਰਾਹੁਲ ਨੀਤੂ ਨੂੰ ਮਿਲਣ ਉਸ ਦੇ ਘਰ ਗਿਆ, ਪਰ ਜਦੋਂ ਉਹ ਘਰ ਆਇਆ ਤਾਂ ਉਹ ਬਹੁਤ ਪਰੇਸ਼ਾਨ ਸੀ। ਰਾਹੁਲ ਨੇ ਮੈਨੂੰ ਕਿਹਾ ਕਿ ਮਾਂ, ਹੁਣ ਮੇਰਾ ਵਿਆਹ ਨੀਤੂ ਨਾਲ ਨਹੀਂ ਹੋ ਸਕਦਾ। ਮੈਨੂੰ ਨਹੀਂ ਪਤਾ ਕਿ ਨੀਤੂ ਅਤੇ ਉਸ ਦੇ ਪਰਿਵਾਰ ਦੇ ਇਸ ਪਿੰਡ ਨੂੰ ਛੱਡ ਕੇ ਕਿੱਥੇ ਗਏ ਹਨ। ਉਹਨਾਂ ਦਾ ਨੰਬਰ ਵੀ ਬੰਦ ਹੈ। ਹੁਣ ਮੈਂ ਉਹਨਾਂ ਨੂੰ ਕਿੱਥੇ ਲੱਭੂੰਗਾ? ਮੈਂ ਇਲਾਕੇ ਦੇ ਸਾਰਿਆਂ ਨੂੰ ਪੁੱਛਿਆ, ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਕਿੱਥੇ ਗਏ ਹਨ। ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਅਸਲ ਵਿੱਚ ਕਿੱਥੇ ਗਏ ਹਨ। ਇਸ ਤੋਂ ਬਾਅਦ ਰਾਹੁਲ ਨੇ ਕਰੀਬ ਛੇ ਮਹੀਨੇ ਤੱਕ ਨੀਤੂ ਦੀ ਭਾਲ ਕੀਤੀ, ਪਰ ਉਹ ਕਿਤੇ ਨਹੀਂ ਮਿਲੀ। ਰਾਹੁਲ ਨੂੰ ਯਕੀਨ ਹੋ ਗਿਆ ਸੀ ਕਿ ਹੁਣ ਉਹ ਮੁੜ ਕਦੇ ਨੀਤੂ ਨੂੰ ਨਹੀਂ ਪਾ ਸਕੇਗਾ। ਰਾਹੁਲ ਨੇ ਫੈਸਲਾ ਕੀਤਾ ਕਿ ਉਹ ਦੇਸ਼ ਛੱਡ ਕੇ ਚਲਾ ਜਾਵੇਗਾ ਅਤੇ ਕਦੇ ਵਾਪਸ ਨਹੀਂ ਆਊਗਾ। ਰਾਹੁਲ ਦਾ ਫੈਸਲਾ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ ਅਤੇ ਮੈਨੂੰ ਆਪਣੇ ਵਿਵਹਾਰ 'ਤੇ ਪਛਤਾਵਾ ਹੋ ਰਿਹਾ ਸੀ। ਮੈਂ ਵੀ ਅਜਿਹਾ ਕੀਤਾ। ਜੇਕਰ ਮੈਂ ਰਾਹੁਲ ਦਾ ਵਿਆਹ ਕਰਵਾ ਦਿੱਤਾ ਹੁੰਦਾ ਤਾਂ ਘੱਟੋ-ਘੱਟ ਮੇਰਾ ਬੇਟਾ ਮੇਰੀ ਅੱਖਾਂ ਦੇ ਸਾਹਮਣੇ ਹੁੰਦਾ ਅਤੇ ਉਹ ਕਦੇ ਵੀ ਇਸ ਦੇਸ਼ ਨੂੰ ਨਹੀਂ ਛੱਡਦਾ। ਮੈਂ ਰਾਹੁਲ ਨੂੰ ਮਨਾਉਣ ਅਤੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਮੇਰੇ ਨਾਲ ਸਹਿਮਤ ਨਹੀਂ ਹੋਇਆ। ਉਸ ਨੇ ਮੈਨੂੰ ਦੱਸਿਆ ਕਿ ਮੈਂ ਨੀਤੂ ਤੋਂ ਬਿਨਾਂ ਬਿਲਕੁਲ ਨਹੀਂ ਰਹਿ ਸਕਦਾ ਅਤੇ ਇੱਥੇ ਰਹਿ ਕੇ ਮੈਂ ਉਸ ਨੂੰ ਹਮੇਸ਼ਾ ਯਾਦ ਕਰਾਂਗਾ। ਹੁਣ ਮੇਰੇ ਲਈ ਜੀਣਾ ਬਹੁਤ ਔਖਾ ਹੋ ਗਿਆ ਸੀ। ਰਾਹੁਲ ਬਹੁਤ ਰੋ ਰਿਹਾ ਸੀ ਅਤੇ ਮੈਨੂੰ ਆਪਣੇ ਵਿਵਹਾਰ 'ਤੇ ਬਹੁਤ ਪਛਤਾਵਾ ਹੋ ਰਿਹਾ ਸੀ। ਮੈਂ ਆਪਣੀ ਜਿੱਦ ਕਾਰਨ ਆਪਣੇ ਪੁੱਤਰ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਜੇ ਮੈਂ ਰਾਹੁਲ ਦਾ ਵਿਆਹ ਕਰਵਾ ਦਿੱਤਾ ਹੁੰਦਾ ਤਾਂ ਅੱਜ ਉਹ ਕਿੰਨਾ ਖੁਸ਼ ਹੁੰਦਾ। ਮੈਂ ਆਪਣੇ ਪੁੱਤਰ ਦੀ ਹਾਲਤ ਲਈ ਆਪਣੇ ਆਪ ਨੂੰ ਦੋਸ਼ੀ ਠਹਿਰਾ ਰਹੀ ਸੀ। ਇਹ ਮੇਰੇ ਕਾਰਨ ਸੀ ਕਿ ਉਸ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਹੰਝੂ ਸਨ। ਇਸ ਤੋਂ ਬਾਅਦ ਰਾਹੁਲ ਅਮਰੀਕਾ ਚਲਾ ਗਿਆ ਅਤੇ ਮੈਂ ਨੀਤੂ ਦੀ ਭਾਲ ਸ਼ੁਰੂ ਕਰ ਦਿੱਤੀ। ਮੈਂ ਨੀਤੂ ਦੇ ਸਾਰੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਜੇਕਰ ਤੁਹਾਨੂੰ ਕਿਤੇ ਵੀ ਨੀਤੂ ਮਿਲੇ ਤਾਂ ਮੈਨੂੰ ਦੱਸੋ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਹਨਾਂ ਲੋਕਾਂ ਨੂੰ ਵੀ ਇਹ ਨਹੀਂ ਪਤਾ ਸੀ ਕਿ ਨੀਤੂ ਦੇ ਘਰ ਦੇ ਲੋਕ ਕਿੱਥੇ ਹਨ। ਮੈਂ ਹਰ ਰੋਜ਼ ਮੰਦਰ ਜਾ ਕੇ ਰੱਬ ਅੱਗੇ ਅਰਦਾਸ ਕਰਦੀ ਸੀ, ਕਿਰਪਾ ਕਰਕੇ ਜਲਦੀ ਤੋਂ ਜਲਦੀ ਨੀਤੂ ਨੂੰ ਲੱਭੋ ਤਾਂ ਜੋ ਮੈਂ ਆਪਣੇ ਪੁੱਤਰ ਦੀ ਖੁਸ਼ੀ ਵਾਪਸ ਲਿਆ ਸਕਾਂ। ਰੱਬ ਨੇ ਮੇਰੀ ਪ੍ਰਾਰਥਨਾ ਸੁਣ ਲਈ ਅਤੇ ਨੀਤੂ ਵੀ ਮੈਨੂੰ ਮੰਦਰ ਦੇ ਬਾਹਰ ਮਿਲੀ। ਮੈਂ ਬਹੁਤ ਖੁਸ਼ ਹੋਈ ਅਤੇ ਉਸ ਨੂੰ ਆਪਣੇ ਘਰ ਲੈ ਆਈ। ਨੀਤੂ ਨੇ ਮੈਨੂੰ ਦੱਸਿਆ ਸੀ ਕਿ ਜਿਸ ਰਾਤ ਨੂੰ ਸ਼ਹਿਰ ਛੱਡ ਕੇ ਜਾ ਰਹੇ ਸੀ, ਉਸ ਰਾਤ ਉਹਨਾਂ ਨਾਲ ਇੱਕ ਭਿਆਨਕ ਹਾਦਸਾ ਹੋਇਆ, ਜਿਸ ਨਾਲ ਉਸ ਦੇ ਮਾਤਾ-ਪਿਤਾ ਦੀ ਮੌਤ ਹੋ ਗਈ ਅਤੇ ਨੀਤੂ ਨੇ ਆਪਣੀ ਨਜ਼ਰ ਗਵਾ ਦਿੱਤੀ। ਮੈਂ ਉਸ ਦੀ ਇਹ ਗੱਲ ਸੁਣ ਕੇ ਬਹੁਤ ਰੋਈ, ਕਿਉਂਕਿ ਉਸ ਨਾਲ ਇਹ ਸਭ ਕੁਝ ਮੇਰੇ ਕਾਰਨ ਹੋਇਆ ਹੈ। ਜੇਕਰ ਮੈਂ ਉਸ ਨੂੰ ਇਹ ਪਿੰਡ ਛੱਡਣ ਜੇਕਰ ਮੈਂ ਉਸ ਨੂੰ ਇਹ ਪਿੰਡ ਛੱਡਣ ਲਈ ਨਾ ਕਿਹਾ ਹੁੰਦਾ ਤਾਂ ਇੰਨਾ ਵੱਡਾ ਹਾਦਸਾ ਨਾ ਵਾਪਰਦਾ। ਇਸ ਲਈ ਮੈਂ ਫੈਸਲਾ ਕੀਤਾ ਕਿ ਹੁਣ ਮੈਂ ਰਾਹੁਲ ਦਾ ਵਿਆਹ ਕਰਾਂਗੀ ਅਤੇ ਜਦੋਂ ਰਾਹੁਲ ਵਿਦੇਸ਼ ਤੋਂ ਘਰ ਆਇਆ ਤਾਂ ਨੀਤੂ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਰਾਹੁਲ ਨੂੰ ਖੁਸ਼ ਦੇਖ ਕੇ ਮੇਰੀ ਚਿੰਤਾ ਵੀ ਦੂਰ ਹੋ ਗਈ। ਮੈਂ ਆਪਣੀ ਜ਼ਿੰਦਗੀ ਵਿੱਚ ਇੱਕ ਪਲ ਲਈ ਵੀ ਸੰਤੁਸ਼ਟ ਨਹੀਂ ਸੀ। ਮੇਰੇ ਲਈ ਮੇਰੇ ਬੱਚੇ ਦੀ ਖੁਸ਼ੀ ਪੈਸੇ ਨਾਲੋਂ ਵੱਧ ਪਿਆਰੀ ਸੀ। ਇਹ ਸਭ ਦੱਸਦੇ ਹੋਏ ਮੇਰੀ ਸੱਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਸ ਨੇ ਕਿਹਾ, ਬਹੂ, ਮੈਂ ਜਾਣਦੀ ਹਾਂ ਕਿ ਤੁਹਾਡੇ ਦਿਮਾਗ ਵਿੱਚ ਕੀ ਹੈ। ਮੈਂ ਕਦੇ ਵੀ ਉਹ ਨਹੀਂ ਕਰ ਸਕਦੀ ਜੋ ਤੁਸੀਂ ਚਾਹੁੰਦੇ ਸੀ, ਕਿਉਂਕਿ ਮੈਂ ਮਜਬੂਰ ਸੀ। ਤੁਸੀਂ ਮੇਰੀ ਧੀ ਹੋ ਅਤੇ ਜੋ ਸੇਵਾ ਤੁਸੀਂ ਮੇਰੇ ਲਈ ਕੀਤੀ ਹੈ, ਪਰਮਾਤਮਾ ਤੁਹਾਨੂੰ ਸਫਲਤਾ ਦੇਵੇਗਾ। ਜੇ ਤੂੰ ਚਾਹੇ ਤਾਂ ਤੇਰੇ ਲਈ ਚੰਗਾ ਮੁੰਡਾ ਲੱਭ ਲਵਾਂਗੀ ਅਤੇ ਮੈਂ ਤੇਰਾ ਵਿਆਹ ਅਮੀਰ ਘਰ ਵਿੱਚ ਕਰ ਦੇਵਾਂਗੀ। ਪਰ ਰਾਹੁਲ ਦੀ ਖੁਸ਼ੀ ਨੀਤੂ ਵਿੱਚ ਹੀ ਹੈ। ਉਹ ਸਾਡੇ ਨਾਲ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਮੈਂ ਜਾਇਦਾਦ ਨੂੰ ਦੋ ਹਿੱਸਿਆਂ ਵਿੱਚ ਵੰਡਾਂਗੀ। ਇੱਕ ਹਿੱਸਾ ਤੁਹਾਡਾ ਹੋਵੇਗਾ ਅਤੇ ਦੂਜਾ ਹਿੱਸਾ ਰਾਹੁਲ ਦਾ ਹੋਵੇਗਾ। ਅਤੇ ਫਿਰ ਜੇਕਰ ਤੁਸੀਂ ਆਪਣੀ ਜ਼ਿੰਦਗੀ ਬਾਰੇ ਕੋਈ ਫੈਸਲਾ ਲੈਣਾ ਹੈ ਤਾਂ ਮੈਂ ਤੁਹਾਡੇ ਨਾਲ ਹਾਂ। ਮੇਰੀ ਸੱਸ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ ਕਿ ਮੈਂ ਕੀ ਸੋਚ ਰਹੀ ਸੀ, ਉਹ ਬਿਲਕੁਲ ਗਲਤ ਸੀ। ਮੇਰੇ ਮਨ ਵਿੱਚ ਪੈਸੇ ਦਾ ਲਾਲਚ ਵੱਧ ਗਿਆ ਸੀ। ਪੈਸੇ ਤੋਂ ਪਹਿਲਾਂ ਪਰਿਵਾਰ ਦਾ ਪਿਆਰ ਵੀ ਨਹੀਂ ਦੇਖਿਆ। ਜੇ ਉਸ ਨੇ ਫੈਸਲਾ ਕੀਤਾ ਹੁੰਦਾ ਤਾਂ ਉਹ ਆਪਣੇ ਪੁੱਤਰ ਦੀ ਮੌਤ ਤੋਂ ਬਾਅਦ ਮੈਨੂੰ ਘਰ ਭੇਜ ਦਿੰਦੇ, ਪਰ ਉਸ ਨੇ ਅਜਿਹਾ ਕੁਝ ਨਹੀਂ ਕੀਤਾ। ਇਸ ਨਾਲ ਐਸ਼ੋ ਆਰਾਮ ਦੀਆਂ ਚੀਜ਼ਾਂ ਵਿੱਚ ਦਿਲਚਸਪੀ ਰੱਖਦੀ ਸੀ। ਪਰ ਮੇਰੀ ਸੱਸ ਨੇ ਮੈਨੂੰ ਕਿਹਾ ਕਿ ਪੁੱਤ, ਮੈਂ ਤੇਰੇ ਮਗਰ ਹਾਂ। ਮੈਨੂੰ ਇਸ ਘਰ ਤੋਂ ਇੰਨੀ ਖੁਸ਼ੀ ਤੇ ਸੰਤੁਸ਼ਟੀ ਮਿਲੀ ਹੈ ਉਹ ਮੈਨੂੰ ਕਿਤੇ ਨਹੀਂ ਮਿਲੀ। ਮੇਰੀ ਸੱਸ ਨੇ ਮੇਰੀ ਗੱਲ ਸੁਣ ਕੇ ਮੈਨੂੰ ਜੱਫੀ ਪਾ ਲਈ ਅਤੇ ਕਿਹਾ, ਤੁਸੀਂ ਮੇਰੀ ਨੂੰਹ ਨਹੀਂ, ਤੁਸੀਂ ਮੇਰੀ ਧੀ ਹੋ। ਇਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਮੇਰੀ ਸੱਸ ਨੂੰ ਕਿਹਾ ਕਿ ਮੈਂ ਰਾਹੁਲ ਅਤੇ ਨੀਤੂ ਲਈ ਉਹਨਾਂ ਦੇ ਕਮਰੇ ਵਿੱਚ ਖਾਣਾ ਰੱਖ ਦਿੱਤਾ ਹੈ, ਉਹਨਾਂ ਦੀ ਚਿੰਤਾ ਨਾ ਕਰੋ, ਮੈਂ ਤੇਰਾ ਵੀ ਖਿਆਲ ਰੱਖਾਂਗੀ। ਕੀ ਹੋਇਆ ਕਿ ਨੀਤੂ ਅੰਨ੍ਹੀ ਹੈ, ਉਹ ਮੇਰੀ ਭੈਣ ਵਰਗੀ ਹੈ। ਮੈਂ ਉਸ ਨੂੰ ਕਦੇ ਮਹਿਸੂਸ ਨਹੀਂ ਹੋਣ ਦੇਵਾਂਗੀ ਕਿ ਉਹ ਦੇਖ ਨਹੀਂ ਸਕਦੀ। ਮੈਂ ਉਸ ਦੀ ਚੰਗੀ ਦੇਖਭਾਲ ਕਰਾਂਗੀ। ਮੇਰੀ ਸੱਸ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਕਿਹਾ, ਨੂੰਹ, ਮੈਨੂੰ ਤੁਹਾਡੇ ਤੋਂ ਇਹੀ ਉਮੀਦ ਸੀ। ਜਦੋਂ ਮੈਂ ਖਾਣਾ ਖਾ ਰਹੀ ਸੀ, ਮੈਂ ਕਮਰੇ ਵਿੱਚ ਗਈ ਤਾਂ ਦੇਖਿਆ ਕਿ ਕਮਰੇ ਵਿੱਚ ਤਿੰਨ ਹੋਰ ਡਾਕਟਰ ਮੌਜੂਦ ਸਨ ਅਤੇ ਰਾਹੁਲ ਉਹਨਾਂ ਨਾਲ ਨੀਤੂ ਬਾਰੇ ਹੀ ਗੱਲ ਕਰ ਰਹੇ ਸਨ। ਉਹ ਡਾਕਟਰਾਂ ਨੂੰ ਕਹਿ ਰਿਹਾ ਸੀ, ਇਹ ਉਹ ਕੁੜੀ ਹੈ ਜਿਸ ਬਾਰੇ ਮੈਂ ਹਮੇਸ਼ਾ ਤੁਹਾਡੇ ਨਾਲ ਗੱਲ ਕਰਦਾ ਸੀ ਅਤੇ ਮੈਂ ਉਸ ਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ ਕਿ ਮੈਨੂੰ ਦੁਬਾਰਾ ਪਿਆਰ ਮਿਲਿਆ ਹੈ। ਰਾਹੁਲ ਦਾ ਦੋਸਤ ਨੀਤੂ ਦੀ ਬਹੁਤ ਤਾਰੀਫ ਕਰ ਰਿਹਾ ਸੀ ਅਤੇ ਉਹ ਇਸ ਦੀ ਹੱਕਦਾਰ ਸੀ। ਨੀਤੂ ਬਹੁਤ ਸੋਹਣੀ ਲੱਗ ਰਹੀ ਸੀ। ਰਾਹੁਲ ਦੇ ਦੋਸਤ ਨੇ ਕਿਹਾ ਕਿ ਨੀਤੂ ਨੂੰ ਅਮਰੀਕਾ ਲੈ ਕੇ ਚੱਲੀਏ ਅਤੇ ਉਸ ਦਾ ਆਪਰੇਸ਼ਨ ਕਰਵਾ ਦਈਏ, ਜਲਦੀ ਹੀ ਉਸ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇਗੀ। ਨੀਤੂ ਦੀਆਂ ਅੱਖਾਂ ਦੀ ਰੋਸ਼ਨੀ ਇੱਕ ਵਾਰ ਫਿਰ ਵਾਪਸ ਆਵੇਗੀ ਅਤੇ ਅਸੀਂ ਦੋਵੇਂ ਇਸ ਘਰ ਵਿੱਚ ਭੈਣਾਂ ਵਾਂਗ ਖੁਸ਼ਹਾਲ ਰਹਿ ਸਕਾਂਗੇ। ਇਹ ਸੋਚ ਕੇ ਮੈਂ ਬਹੁਤ ਖੁਸ਼ ਹੋ ਰਹੀ ਸੀ, ਕਿਉਂਕਿ ਮੈਂ ਵੀ ਦੁਬਾਰਾ ਵਿਆਹ ਨਾ ਕਰਨ ਦਾ ਫੈਸਲਾ ਕਰ ਲਿਆ ਸੀ। ਹੁਣ ਮੈਂ ਆਪਣੀ ਸੱਸ ਨੂੰ ਆਪਣੀ ਮਾਂ ਸਮਝਦੀ ਸੀ, ਪਰ ਕੀ ਸੇਵਾ ਕਰਦੇ ਉਹਨਾਂ ਦੀ ਸੇਵਾ ਕਰਦੇ ਮੈਨੂੰ ਬਹੁਤ ਖੁਸ਼ੀ ਮਿਲਦੀ ਸੀ। ਇਹ ਇੱਕ ਕਾਲਪਨਿਕ ਕਹਾਣੀ ਹੈ। ਇਸ ਦਾ ਤੁਹਾਡੀ ਜ਼ਿੰਦਗੀ ਵਿੱਚ ਵਾਪਰ ਰਹੀ ਕਿਸੇ ਵੀ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੁਹਾਨੂੰ ਸਭ ਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਿਰਪਾ ਕਰਕੇ ਸਾਨੂੰ ਕਮੈਂਟ ਕਰਕੇ ਦੱਸੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦੇ ਆਈਕਨ ਤੇ ਕਲਿੱਕ ਕਰੋ ਤਾਂ ਜੋ ਅਗਲੀ ਵੀਡੀਓ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।